ਅਕਾਲ ਦੋਸਤੋ, ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਾ ਰਹੇ ਹਾਂ Balachaur ਦੇ ਇੱਕ ਹੋਰ ਹਸੀਨ ਇਲਾਕੇ ਵੱਲ। ਤੇ ਅੱਜ ਮੇਰੇ ਨਾਲ ਮੇਰੇ ਸਾਥੀ ਜੁੜੇ ਨੇ ਰਾਜਵਿੰਦਰ ਲਾਖਾ ਜੀ, ਪ੍ਰਧਾਨ ਹਰਜਿੰਦਰ ਜੀ ਤੇ ਸਾਡੇ ਇੱਕ ਸਾਥੀ ਪੰਚਕੂਲੇ ਤੋਂ ਨੇ, ਅ ਇਹ ਸਾਡੇ ਸਾਥੀ ਨੇ। ਤੇ ਪਹਿਲੀ ਜਿਹੜੀ ਵੀਡੀਓ ਸੀ Balachaur ਦੀ ਪਾਈ ਸੀ, ਉਹ ਵੀ ਇੱਕ ਖੂਬਸੂਰਤ ਇਲਾਕੇ ਦੀ ਸੀ। ਜਿਹੜੀ ਇਹ ਵਾਲੀ ਵੀਡੀਓ ਆ, ਉਸ ਤੋਂ ਵੀ ਸ਼ਾਨਦਾਰ ਹੋਣ ਜਾ ਰਹੀ ਹੈ। ਤੇ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ Balachaur ਦੇ ਲੋਕਾਂ ਦਾ ਵਿਸ਼ੇਸ਼ ਧੰਨਵਾਦ ਹੈ ਕਿ ਜਿਨ੍ਹਾਂ ਨੇ ਆਪਣੇ ਇਲਾਕੇ ਨੂੰ ਇੰਨਾ ਸੰਭਾਲ ਕੇ ਰੱਖਿਆ ਹੋਇਆ। ਤੇ ਆਓ ਵੱਧਦੇ ਹਾਂ ਉਸ ਇਲਾਕੇ ਵੱਲ। ਹਲੇ ਤਾਂ ਅਸੀਂ Balachaur ਹੀ ਐਂਟਰ ਹੋਏ ਹਾਂ ਤੇ ਮੈਨੂੰ ਲੱਗਦਾ ਇਹੋ ਜਿਹਾ ਮਾਹੌਲ ਕਿਤੇ ਉੱਧਰ ਨਹੀਂ ਹੋਏਗਾ ਕਿ ਦੋਨੋਂ ਪਾਸੇ ਦਰਖਤ ਨੇ। ਤੇ ਗਰਮੀਆਂ ਦੇ ਦਿਨਾਂ ਦੇ ਵਿੱਚ ਤਾਂ ਮੈਨੂੰ ਲੱਗਦਾ ਵੀ ਇੱਥੇ ਜਿਹੜਾ ਟੈਂਪਰੇਚਰ ਆਲ ਓਵਰ Punjab ਦੇ ਨਾਲੋਂ ਇੱਕ ਡਿਗਰੀ ਘੱਟ ਹੀ ਰਹਿੰਦਾ ਹੋਏਗਾ, ਕਿਉਂਕਿ ਜਿੱਥੇ ਦਰਖਤ ਹੋਣਗੇ ਤਾਂ ਉੱਥੇ ਕੁਦਰਤੀ ਆ ਕਿ ਠੰਡਕ ਵੀ ਹੋਏਗੀ। ਡਿਵੈਲਪਮੈਂਟ ਦੇ ਚੱਕਰ ਦੇ ਵਿੱਚ ਅਸੀਂ ਦਰਖਤ ਕੱਟ ਚੁੱਕੇ ਹਾਂ। ਪਹਿਲਾਂ ਇਹੀ ਰੋਡ ਸੀ, ਨਹਿਰ ਦੇ ਨਾਲ ਨਾਲ ਜਦੋਂ ਜਾਂਦੇ ਸਾਂ ਤੇ ਦਰਖਤ ਬਹੁਤ ਸੋਹਣੇ ਸੀ ਤੇ ਇੱਕ ਪਾਸੇ ਨਹਿਰ ਸੀ, ਲੇਕਿਨ ਹੁਣ ਇਹ ਬਹੁਤ ਹੀ ਘੱਟ ਰਸਤੇ ਇਹੋ ਜਿਹੇ ਰਹਿ ਗਏ ਆ ਜਿੱਥੇ ਇਹੋ ਜਿਹੇ ਤੁਹਾਨੂੰ ਦੇਖ- ਦਰਖਤ ਦੇਖਣ ਨੂੰ ਮਿਲਣਗੇ। ਤੇ ਉਹਨਾਂ ਦੇ ਵਿੱਚੋਂ ਇੱਕ ਰੋਡ ਇਹ ਵੀ ਹੈ ਕਿ ਜੋ ਅੰਦਰ Balachaur ਐਂਟਰੀ ਤੇ ਹੈ। ਤੇ ਹੁਣ ਅਸੀਂ ਦਾਖਲ ਹੋ ਚੁੱਕੇ ਹਾਂ Balachaur. ਤੇ Balachaur Nawanshahr ਦੀ ਇੱਕ ਤਹਿਸੀਲ ਵੀ ਹੈ ਤੇ ਇਹ ਇੱਕ ਬਹੁਤ ਹੀ ਖੂਬਸੂਰਤ ਇਲਾਕਾ ਹੈ। ਤੇ ਜਿਵੇਂ ਹੀ ਹਰ ਇੱਕ ਜ਼ਿਲ੍ਹੇ ਦਾ ਕੋਈ ਨਾ ਕੋਈ ਇੱਕ ਮਹੱਤਵਪੂਰਨ ਸ਼ਹਿਰ ਜਾਂ ਪਿੰਡ ਹੁੰਦਾ ਹੈ, ਇਸੇ ਤਰ੍ਹਾਂ ਹੀ Nawanshahr ਡਿਸਟ੍ਰਿਕਟ ਦਾ ਇਹ ਸਭ ਤੋਂ ਖੂਬਸੂਰਤ ਇਲਾਕਾ ਹੈ। ਤੇ ਇਸ ਇਲਾਕੇ ਦੇ ਵਿੱਚ ਜਿਵੇਂ ਹੀ ਤੁਸੀਂ ਕ੍ਰਾਸ ਕਰਦੇ ਹੋ, ਤੁਹਾਨੂੰ ਬਹੁਤ ਹੀ ਖੂਬਸੂਰਤ ਪਿੰਡ ਦੇਖਣ ਨੂੰ ਮਿਲਣਗੇ ਤੇ ਜੋ ਕਿ ਪੂਰੇ ਹੀ ਹਰੇ ਭਰੇ ਨੇ। ਤੇ ਵੈਸੇ ਵੀ ਬਰਸਾਤਾਂ ਦਾ ਮੌਸਮ ਸੀਗਾ, ਬਰਸਾਤਾਂ ਜਾਣ ਤੋਂ ਬਾਅਦ ਇਹ ਦਰਖਤ ਬਿਲਕੁਲ ਗਰੀਨਰੀ ਭਰਪੂਰ ਨੇ ਤੇ ਇਲਾਕਾ ਵੀ ਬਹੁਤ ਖੂਬਸੂਰਤ ਨਜ਼ਰ ਆ ਰਿਹਾ ਹੈ। ਤੇ ਜਿਵੇਂ ਤੁਸੀਂ ਦੇਖ ਹੀ ਪਾ ਰਹੇ ਹੋ, ਤੇ ਹੁਣ ਤੁਹਾਨੂੰ ਇਸ ਵੀਡੀਓ ਤੋਂ ਅੰਦਾਜ਼ਾ ਲੱਗ ਗਿਆ ਹੋਇਆ ਤੇ ਅਸੀਂ ਕਿੱਧਰ ਜਾ ਰਹੇ ਹਾਂ। ਜੀ ਹਾਂ, ਅਸੀਂ ਜਾ ਰਹੇ ਹਾਂ ਭੱਦੀ ਤੋਂ ਨੂਰਪੁਰ ਬੇਦੀ ਵੱਲ ਨੂੰ। ਤੇ ਜਿਸ ਰਸਤੇ ਤੇ ਅਸੀਂ ਜਾ ਰਹੇ ਹਾਂ, ਇਹ ਰਸਤਾ ਕੋਈ ਆਮ ਰਸਤਾ ਨਹੀਂ ਹੈ, ਬਹੁਤ ਹੀ ਖੂਬਸੂਰਤ ਰਸਤਾ ਹੈ। ਜਿਵੇਂ ਹੀ ਤੁਸੀਂ ਅੱਗੇ ਵੱਧਦੇ ਜਾਂਦੇ ਹੋ ਤਾਂ ਤੁਸੀਂ ਪਹਾੜਾਂ ਵੱਲ ਨੂੰ ਜਾ ਰਹੇ ਹੁੰਦੇ ਹੋ। ਤੇ ਇਹ ਰਸਤਾ ਇੰਨਾ ਘੁਮਾਵਦਾਰ ਹੈ ਤੇ ਚਾਰੋਂ ਪਾਸੇ ਦਰਖਤ ਨੇ ਤੇ ਬਹੁਤ ਖੂਬਸੂਰਤ ਏਰੀਆ ਹੈ ਤੇ ਅਸੀਂ ਇੱਥੇ ਰੁਕਣੋਂ ਨਹੀਂ ਰਹਿ ਸਕੇ।
ਇੱਕ ਦਿਨ ਦੇ ਟ੍ਰਿਪ ਲਈ ਇਹ ਬਹੁਤ ਹੀ ਖੂਬਸੂਰਤ ਰਸਤਾ ਹੈ ਤੇ ਤੁਸੀਂ ਬੱਚਿਆਂ ਦੇ ਨਾਲ, ਆਪਣੀ ਫੈਮਿਲੀ ਦੇ ਨਾਲ ਇੱਧਰ ਆ ਸਕਦੇ ਹੋ ਤੇ ਬਹੁਤ ਹੀ ਖੂਬਸੂਰਤ ਦਾ ਆਨੰਦ ਮਾਣ ਸਕਦੇ ਹੋ, ਉਹ ਵੀ ਕੁਝ ਸਮੇਂ ਦੇ ਵਿੱਚ। ਇਹ Nawanshahr ਤੋਂ Balachaur, Balachaur ਤੋਂ ਤੁਸੀਂ ਭੱਦੀ ਰੋਡ ਤੇ ਇਹ ਖੂਬਸੂਰਤ ਨਜ਼ਾਰੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਅਸੀਂ ਇੱਥੇ ਰੁਕੇ, ਫੋਟੋਆਂ ਕੀਤੀਆਂ, ਡਰੋਨ ਸ਼ਾਟ ਲਏ ਤੇ ਖੂਬ ਆਨੰਦ ਮਾਣਿਆ ਤੇ ਉਸ ਤੋਂ ਬਾਅਦ ਅਸੀਂ ਇਸ ਰਸਤੇ ਤੋਂ ਅੱਗੇ ਵੱਲ ਨੂੰ ਵੱਧ ਪਏ ਹਾਂ। ਤੇ ਸਾਡਾ ਜੋ ਮੇਨ ਏਰੀਆ ਸੀ ਜਿੱਥੇ ਅਸੀਂ ਜਾਣਾ ਸੀ, ਉਹ ਸੀ ਨੂਰਪੁਰ ਬੇਦੀ ਤੇ ਇਸ ਤੋਂ ਬਾਅਦ ਅਸੀਂ ਆਪਣੇ ਇਲਾਕੇ ਵੱਲ ਨੂੰ ਵੱਧ ਪਏ ਤੇ ਆਉਂਦੇ ਹੋਏ ਅਸੀਂ ਫਿਰ ਇਸੇ ਰਸਤਿਓਂ ਹੀ ਆਉਣਾ ਹੈ। ਇਸ ਤੋਂ ਬਾਅਦ ਅਸੀਂ ਨੂਰਪੁਰ ਬੇਦੀ ਵੱਲ ਵੀ ਵੱਧ ਜਾਂਦੇ ਹਾਂ। ਤੇ ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖਣਾ, ਤਾਂ ਜੋ ਅਗਲੀ ਫੇਰੀ ਅਸੀਂ ਤੁਹਾਡੇ ਪਿੰਡ ਦੀ ਲਗਾ ਸਕੀਏ ਔਰ ਤੁਹਾਡੇ ਏਰੀਆ ਨੂੰ ਐਕਸਪਲੋਰ ਕਰ ਸਕੀਏ। Punjab ਦੇ ਵਿੱਚ ਬਹੁਤ ਸਾਰੇ ਇਲਾਕੇ ਦੇਖਣ ਯੋਗ ਨੇ, ਪਰ ਜੋ ਸਾਡੀਆਂ ਅੱਖਾਂ ਤੋਂ ਵਾਂਝੇ ਹੈ। ਅਸੀਂ ਹੋਰ ਬਹੁਤ ਸਾਰਾ ਪ੍ਰਮੋਟ ਕਰਦੇ ਹਾਂ, ਲੇਕਿਨ ਆਪਣੇ Punjab ਨੂੰ ਪ੍ਰਮੋਟ ਕਰਨੋਂ ਬਹੁਤ ਪਿੱਛੇ ਹਾਂ। ਧੰਨਵਾਦ ਸਾਰਿਆਂ ਦਾ ਵੀਡੀਓ ਦੇ ਵਿੱਚ ਬਣੇ ਰਹਿਣ ਦੇ ਲਈ, ਸ਼ੁਕਰੀਆ।